ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, today Punjab weather ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਜ਼ਿਲ੍ਹੇਵਾਰ ਮੌਸਮ ਦੀ ਗੱਲ ਕਰਾਂਗੇ ਪੂਰੇ ਸੰਖੇਪ ਦੇ ਵਿੱਚ ਵੀ ਕਿਹੜੇ-ਕਿਹੜੇ ਇਲਾਕਿਆਂ ਦੇ ਵਿੱਚ ਮੀਂਹ ਪੈ ਸਕਦਾ ਹੈ ਅਤੇ ਕਿਹੜੇ-ਕਿਹੜੇ ਇਲਾਕਿਆਂ ਦੇ ਵਿੱਚ ਸਿਰਫ ਬੱਦਲਵਾਈ ਹੀ ਰਹੇਗੀ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਹੈ, ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀ ਅਪਡੇਟ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚਾ ਦਿੱਤੀ ਜਾਵੇ। ਜਿਵੇਂ ਕਿ ਤੁਸੀਂ ਪੰਜਾਬ ਦੀਆਂ ਸਿੱਧੀਆਂ ਸੈਟੇਲਾਈਟ ਤਸਵੀਰਾਂ ਦੇਖ ਸਕਦੇ ਹੋ, ਇਹਨਾਂ ਵਿੱਚ ਸਾਫ਼-ਸਾਫ਼ ਨਜ਼ਰ ਆ ਰਿਹਾ ਕਿ ਪੰਜਾਬ ਲਗਭਗ ਸਾਰਾ ਹੀ ਬੱਦਲਵਾਈ ਦੇ ਲਪੇਟ ਦੇ ਵਿੱਚ ਹੈ। ਕੁਝ ਕੁ ਇਲਾਕਿਆਂ ਦੇ ਵਿੱਚ ਹਲਕੀ ਫੁਲਕੀ ਧੁੱਪ ਦੇਖਣ ਨੂੰ ਮਿਲ ਸਕਦੀ ਹੈ, ਲੇਕਿਨ ਲਗਭਗ ਸਾਰਾ ਪੰਜਾਬ ਆ ਜਿਹੜਾ ਉਹ ਬੱਦਲਵਾਈ ਦੀ ਚਪੇਟ 'ਚ ਆ। ਇਹ ਬੱਦਲ ਫਿਲਹਾਲ ਤਾਂ ਕੋਈ ਜ਼ਿਆਦਾ ਪ੍ਰਭਾਵ ਨਹੀਂ ਪਾਉਣਗੇ, ਭਾਵ ਕੱਲ੍ਹ ਸਵੇਰ ਤੱਕ ਪੰਜਾਬ ਦਾ ਮੌਸਮ ਲਗਭਗ ਸਹੀ ਰਹੇਗਾ, ਬੱਦਲਵਾਈ ਇਸੇ ਤਰ੍ਹਾਂ ਹੀ ਬਣੀ ਰਹੇਗੀ, ਪਰ ਜਿਹੜੇ ਮੀਂਹ ਦੇ ਆਸਾਰ ਨੇ ਉਹ ਬਹੁਤ ਘੱਟ ਹੋਣਗੇ। ਸਵੇਰ ਤੋਂ ਬਾਅਦ, ਮਤਲਬ ਕਿ ਦੁਪਹਿਰ ਦੇ ਗਿਆਰਾਂ ਬਾਰਾਂ ਇੱਕ ਵਜੇ ਤੱਕ ਦੇ ਵਿੱਚ ਪੰਜਾਬ ਦੇ ਵਿੱਚ ਉੱਤਰ ਦੱਖਣੀ ਅਤੇ ਪੂਰਬ ਦੱਖਣੀ ਜਿਹੜੇ ਹਿੱਸੇ ਨੇਗੇ, ਇਹਨਾਂ ਵਿੱਚ ਸੰਘਣੀ ਬੱਦਲਵਾਈ ਹੋਣੀ ਸ਼ੁਰੂ ਹੋ ਜਾਵੇਗੀ। ਮਤਲਬ ਪੰਜਾਬ ਦੇ ਜਿਹੜੇ ਉੱਤਰੀ ਭਾਗ ਦੇ ਵਿੱਚ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਅੰਮ੍ਰਿਤਸਰ ਅਤੇ ਜਲੰਧਰ, ਕਪੂਰਥਲਾ ਦੇ ਵਿੱਚ ਸੰਘਣੀ ਬੱਦਲਵਾਈ ਹੋਣੀ ਸਟਾਰਟ ਹੋ ਜਾਵੇਗੀ। ਕੁਝ ਕੁ ਇਲਾਕਿਆਂ ਦੇ ਵਿੱਚ ਮੀਂਹ ਪੈਣੇ ਵੀ ਸਟਾਰਟ ਹੋ ਜਾਣਗੇ। ਅਤੇ ਪੂਰਬੀ ਇਲਾਕਿਆਂ ਦੇ ਵਿੱਚ ਗੱਲ ਕਰੀਏ ਤਾਂ ਪੂਰਬੀ ਪਟਿਆਲਾ, ਸੰਗਰੂਰ, ਮਾਨਸਾ, ਬਰਨਾਲਾ, ਲੁਧਿਆਣਾ, ਫਤਿਹਗੜ੍ਹ ਸਾਹਿਬ, ਪਟਿਆਲਾ, ਮੋਹਾਲੀ, ਰੂਪਨਗਰ, ਇਹਨਾਂ ਇਲਾਕਿਆਂ ਦੇ ਵਿੱਚ ਸੰਘਣੀ ਬੱਦਲਵਾਈ ਹੋਣੀ ਸਟਾਰਟ ਹੋ ਜਾਵੇਗੀ। ਜੇਕਰ ਆਪਾਂ ਦੱਖਣੀ ਇਲਾਕਿਆਂ ਦੀ ਗੱਲ ਕਰੀਏ, ਪੱਛਮੀ ਦੱਖਣੀ ਇਲਾਕਿਆਂ ਦੀ, ਤਾਂ ਇਹਨਾਂ ਵਿੱਚ ਤਰਨਤਾਰਨ, ਫਿਰੋਜ਼ਪੁਰ, ਫਰੀਦਕੋਟ, ਬਠਿੰਡਾ, ਸ੍ਰੀ ਮੁਕਤਸਰ ਸਾਹਿਬ, ਫਾਜ਼ਿਲਕਾ ਦੇ ਵਿੱਚ ਬੱਦਲਵਾਈ ਰਹੇਗੀ ਅਤੇ ਕੁਝ ਕੁ ਇਲਾਕਿਆਂ ਦੇ ਵਿੱਚ ਹਲਕੀ ਫੁਲਕੀ ਮੀਂਹ ਦੀ ਕਿਣਮਿਣ ਕਿਣਮਿਣ ਹੋ ਸਕਦੀ ਹੈ, ਲੇਕਿਨ ਜ਼ਿਆਦਾ ਮੀਂਹ ਦੇ ਹਜੇ ਫਿਲਹਾਲ ਤਾਂ ਕੋਈ ਆਸਾਰ ਨਹੀਂ ਆ। ਜੇਕਰ ਅੱਗੇ ਹੋਣਗੇ ਤਾਂ ਤੁਹਾਨੂੰ ਅਪਡੇਟ ਕਰ ਦਿੱਤਾ ਜਾਵੇਗਾ। ਅੱਛਾ, ਕੱਲ੍ਹ ਦਾ ਮੌਸਮ ਦੇ ਵਿੱਚ ਲਗਭਗ ਪੰਜਾਬ ਦਾ ਸੱਤਰ ਤੋਂ ਸੱਠ ਤੋਂ ਸੱਤਰ ਪਰਸੈਂਟ ਹਿੱਸਾ ਜਿਹੜਾ ਉਹ ਬੱਦਲਵਾਈ ਦੇ ਚਪੇਟ ਦੇ ਵਿੱਚ ਰਹੇਗਾ ਸੰਘਣੀ। ਕੁੱਲ ਮਿਲਾ ਕੇ ਸਵੇਰ ਤੱਕ, ਕੱਲ੍ਹ ਸਵੇਰ ਤੱਕ ਮੌਸਮ ਸਾਫ਼ ਰਹੇਗਾ। ਸਵੇਰ ਤੋਂ ਬਾਅਦ ਹਲਚਲ ਸਟਾਰਟ ਹੋ ਜਾਵੇਗੀ, ਕੁਝ ਕੁ ਇਲਾਕਿਆਂ ਦੇ ਵਿੱਚ ਦੇਖਣ ਨੂੰ ਮਿਲ ਸਕਦਾ ਮੀਂਹ। ਕੱਲ੍ਹ ਰਾਤ ਦੀ ਗੱਲ ਕਰੀਏ ਤਾਂ ਰਾਤ ਨੂੰ ਜਿਹੜੇ ਆ ਬੱਦਲਵਾਈ ਦੇ ਕਾਰਨ ਪੰਜਾਬ ਦੇ ਵਿੱਚ ਜਿਹੜੇ ਪੂਰਬੀ ਹਿੱਸੇ ਨੇ ਅਤੇ ਦੱਖਣੀ, ਪੂਰਬੀ, ਉੱਤਰੀ ਹਿੱਸੇ ਜਿਹੜੇ ਇੱਧਰਲੇ ਹਿੱਸੇ ਆ ਜਾਂਦੇ ਨੇ, ਇਹਨਾਂ ਵਿੱਚ ਆਪਾਂ ਨੂੰ ਮੀਂਹ ਦੀਆਂ ਗਤੀਵਿਧੀਆਂ ਟੁੱਟਵੇਂ ਰੂਪ ਦੇ ਵਿੱਚ ਸਾਰੇ ਕਿਤੇ ਦੇਖਣ ਨੂੰ ਮਿਲ ਸਕਦੀਆਂ ਨੇ ਕੱਲ੍ਹ ਰਾਤ ਨੂੰ। ਇਸੇ ਤਰ੍ਹਾਂ ਹੀ ਪੰਜ ਤਰੀਕ ਨੂੰ ਵੀ ਇਸੇ ਤਰ੍ਹਾਂ ਦਾ ਹੀ ਮਾਹੌਲ ਬਣਿਆ ਰਹੇਗਾ। ਜੇਕਰ ਸਾਡੇ ਕੋਲ ਕੋਈ ਹੋਰ ਨਵੀਂ ਅਪਡੇਟ ਆਊਗੀ, ਅਸੀਂ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚਾਵਾਂਗੇ। ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਧੰਨਵਾਦ।